ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਆ Fastway Sandesh। ਅੱਜ ਅਸੀਂ ਪਹੁੰਚੇ ਹਾਂ ਡਿਸਟ੍ਰਿਕਟ ਗੁਰਦਾਸਪੁਰ, ਹਲਕਾ ਡੇਰਾ ਬਾਬਾ ਨਾਨਕ ਦੇ ਅੱਡਾ ਸ਼ਿਕਾਰ ਮਾਛੀਆਂ, ਜਿੱਥੇ ਕਿ ਕਿਸਾਨਾਂ ਵੱਲੋਂ ਕੁਝ ਦਿਨ ਪਹਿਲਾਂ ਰੋਸ ਪ੍ਰਦਰਸ਼ਨ ਕੀਤਾ ਗਿਆ ਸੀਗਾ ਪੁਲ ਨੂੰ ਲੈ ਕੇ ਸੱਕੀ ਦੇ। ਅਗਰ ਸੱਕੀ ਦਾ ਪੁਲ ਡਬਲ ਨਹੀਂ ਹੁੰਦਾ ਤੇ ਮਗਰ 52 ਪਿੰਡ ਜੋ ਆ ਡੁੱਬ ਸਕਦੇ ਨੇ, ਕਿਉਂਕਿ ਸਾਲ ਦੇ ਵਿੱਚ ਸੱਕੀ ਦਾ ਬੰਨ੍ਹ ਟੁੱਟਣ ਕਾਰਨ ਤਿੰਨ ਚਾਰ ਵਾਰੀ ਪਾਣੀ ਜੋ ਆ ਆਉਂਦਾ ਹੈ ਅਤੇ ਕਾਫੀ ਫਸਲ ਭਾਰੀ ਮਾਤਰਾ 'ਚ ਨੁਕਸਾਨੀ ਜਾਂਦੀ ਹੈ। ਘੱਟੋ ਘੱਟ ਨਹੀਂ ਤੇ 7-8 ਹਜ਼ਾਰ ਏਕੜ ਜੋ ਆ ਫਸਲ ਖਰਾਬ ਹੁੰਦੀ ਹੈ। ਅਤੇ ਹੁਣ ਜੋ ਆ ਸੱਕੀ ਦਾ ਜੋ ਆ ਫੋਰ ਲੇਨ ਜਿਹੜਾ ਰੋਡ ਬਣ ਰਿਹਾ ਵਾ, ਬਾਬਾ ਬਕਾਲਾ ਤੋਂ ਜੋ ਡੇਰਾ ਬਾਬਾ ਨਾਨਕ ਤੱਕ ਆਉਂਦਾ ਹੈ, ਉਹ ਕੀ ਇਹ ਕਾਰਨ ਹੈ ਕਿ ਪਹਿਲੇ ਨੀਵੀਂ ਸੀ, ਨਿਵਾਣ ਸੀ, ਪੁਲ ਵੀ ਤੰਗ ਸੀ ਤੇ ਸੜਕ ਦੇ ਉੱਪਰੋਂ ਦੀ ਪਾਣੀ ਜੋ ਸੀ ਗੁਜ਼ਰ ਜਾਂਦਾ ਸੀ। ਉਹਦੇ ਕਾਰਨ ਜੋ ਸੀ ਮਗਰਲੀਆਂ ਫਸਲਾਂ ਜਿਹੜੀਆਂ ਬਚ ਜਾਂਦੀਆਂ ਸੀ। ਹੁਣ ਇਹ ਸਿਸਟਮ ਬਣਿਆ ਹੈ ਕਿ ਸਾਡੇ ਨਾਲ ਹੁਣ 10-10 ਫੁੱਟ ਜੋ ਆ ਉਹਨਾਂ ਨੇ ਸੜਕ ਚੁੱਕ ਦਿੱਤੀ ਹੋਈ ਹੈ ਤੇ ਤਾਂ ਕਿ ਪਾਣੀ ਜੋ ਆ ਉਹ ਵੀ ਨਹੀਂ ਕ੍ਰਾਸ ਹੋ ਸਕਦਾ। ਉਸ ਤੋਂ ਬਾਅਦ ਹੁਣ ਸਾਡੇ ਨਾਲ ਕਿਸਾਨ ਮੌਜੂਦ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਡੀਸੀ ਸਾਹਿਬ ਨੂੰ ਉਹਨਾਂ ਨੇ ਇੱਕ ਮੰਗ ਪੱਤਰ ਵੀ ਦਿੱਤਾ, ਅਜੇ ਤੱਕ ਕੋਈ ਕਾਰਵਾਈ ਨਹੀਂ ਹੋ ਸਕੀ। ਇਸ ਕਰਕੇ ਆਪਾਂ ਹੁਣ ਵੀਰ ਜੀ ਹੁਣਾਂ ਨਾਲ ਗੱਲਬਾਤ ਕਰਨੀ ਚਾਹਾਂਗੇ ਕਿ ਸਰ, ਕੀ ਮੰਗ ਕਰਨਾ ਚਾਹੁੰਦੇ ਹੋ? ਹੁਣ ਤੇ ਕੰਮ ਚੱਲ ਰਿਹਾ, ਹੁਣ ਤੇ ਡਬਲ ਹੋ ਸਕਦਾ, ਜੇ ਕੰਮ ਖਤਮ ਹੋ ਗਿਆ ਤੇ ਉਸ ਤੋਂ ਬਾਅਦ ਜੋ ਆ ਪੁਲ ਦੀ ਨਹੀਂ ਸੁਣਵਾਈ ਹੋ ਸਕਦੀ ਤੇ ਪਿੱਛੇ ਪਿੰਡਾਂ ਦਾ ਜੋ ਆ ਕਾਫੀ ਨੁਕਸਾਨ ਹੋ ਸਕਦਾ।
ਸਰ, ਅਸੀਂ 5 ਤਰੀਕ ਦੇ ਨਾ ਇੱਕ ਮੀਟਿੰਗ ਕੀਤੀ, ਕਿਸਾਨਾਂ ਨੂੰ ਇਕੱਠੇ ਕਰਕੇ ਪੁਲ ਲਾਗੇ ਬਹਾਲਿਆ ਸੀ। ਜੀ। ਵੀ ਪੁਲ ਛੋਟਾ ਬਣਿਆ ਏ। ਉਹ ਸਾਰੇ ਕਿਸਾਨ ਕਹਿ ਰਹੇ ਸੀ 50 ਕੁ ਫੁੱਟ ਪੁਲ ਹੋਣਾ ਏ, 200 ਫੁੱਟ ਦੀ ਮੰਗ ਕਰਦੇ ਕਿਸਾਨ। ਜੀ। ਤੇ ਇਹ ਕਰਕੇ ਤੇ ਅਸੀਂ ਉਸ ਤੋਂ ਬਾਅਦ 'ਚ ਇੱਕ ਡੀਸੀ ਸਾਹਿਬ ਨੂੰ ਪੱਤਰ ਲਿਖ ਕੇ ਜੋ ਪਿੰਡਾਂ ਤੋਂ ਅਸੀਂ ਘੱਟ ਤੋਂ ਘੱਟ 40-50 ਪਿੰਡਾਂ ਤੋਂ ਲਿਖੀ ਆ, ਜੀ। ਜੋ ਉਹਨਾਂ ਦੇ ਪੰਚਾਇਤਾਂ ਦੇ ਸਾਈਨ ਹੋਏ ਆ, ਜੀ। ਉਹ ਮੰਗ ਪੱਤਰ ਵੀ ਦੇ ਕੇ ਆਏ ਸੀ।
ਕੈਮਰੇ ਦੇ ਵਿੱਚ ਵਿਖਾ ਦਿਓ ਜੀ। ਅੱਛਾ, ਡੀਸੀ ਸਾਹਿਬ ਨੂੰ ਗੁਰਦਾਸਪੁਰ ਤੁਸੀਂ ਦੇ ਕੇ ਆਏ ਆ?
ਜੀ ਸਰ। ਇਹ ਸਰ 7 ਤਰੀਕ ਤੇ ਅਖਬਾਰ ਤੇ ਫੋਟੋ ਆਈ ਆ। ਜੀ। ਮਤਲਬ ਅਖਬਾਰ ਨਹੀਂ ਹੋਈ। 6 ਤਰੀਕ ਵਾਲੇ ਦਿਨ ਅਸੀਂ ਦੇ ਕੇ ਆਏ, 7 ਤਰੀਕ ਤੇ ਅਜੀਤ ਅਖਬਾਰ ਤੇ ਵੀ ਖਬਰ ਆਈ ਆ, ਲੱਗੀ ਆ। ਜੀ। ਉਹਦਾ ਸਾਨੂੰ ਕੋਈ ਸੁਣਵਾਈ ਨਹੀਂ ਹਜੇ ਤੱਕ ਹੋਈ। ਜੀ। ਤੇ ਉਹਦਾ ਹੁਣ ਜਲਦੀ ਜਲਦੀ ਜੋ ਵੀ ਮਸਲਾ ਹੱਲ ਕਰਨਾ ਸਰਕਾਰ ਨੂੰ ਜਲਦੀ ਜਲਦੀ ਕਰਨਾ ਚਾਹੀਦਾ ਏ। ਹੁਣ ਤੇ ਸੜਕ ਦਾ ਕੰਮ ਜਿਹੜਾ ਚੱਲ ਰਿਹਾ ਹੈ। ਜੀ। ਜਦੋਂ ਕੰਮ ਜੇ ਸੜਕ ਬਣ ਜਾਏ ਰੋਡ ਤੇ ਫਿਰ ਤੁਹਾਨੂੰ ਪਤਾ ਮੁਸ਼ਕਲ ਹੋ ਜਾਂਦਾ ਏ। ਜੀ। ਹੁਣ ਇੱਕ ਦੋ ਪਿੰਡ ਤੇ ਹੈ ਨਹੀਂ ਆ, 40-50 ਪਿੰਡਾਂ ਦਾ ਨੁਕਸਾਨ ਹੁੰਦਾ ਏ ਪਾਣੀ ਨਾਲ।
ਜੀ ਸਰ, ਸਾਲ ਦੇ ਵਿੱਚ ਕਿੰਨੀ ਵਾਰੀ ਪਾਣੀ ਆਉਂਦਾ ਤੁਹਾਡੇ ਇੱਧਰ?
ਸਰ, ਹਰ ਸਾਲ ਜਦੋਂ ਬਰਸਾਤਾਂ 'ਚ ਸਾਉਣ ਭਾਦਰੋਂ 'ਚ ਹੁੰਦਾ ਪਾਣੀ, ਉਦੋਂ ਕਾਫੀ ਮਾਤਰਾ 'ਚ ਪਾਣੀ ਵੱਧ ਜਾਂਦਾ ਪੈਲੀਆਂ 'ਚ ਸਾਡੇ। ਦੋ ਤਿੰਨ ਵਾਰ ਤੇ ਪਾਣੀ 2-3 ਮਹੀਨਿਆਂ 'ਚ ਵੱਧਦਾ ਹੀ ਵੱਧਦਾ ਏ। ਜੀ। ਤੇ ਘੱਟ ਤੋਂ ਘੱਟ 30%, 40% ਸਾਡੀਆਂ ਫਸਲਾਂ ਅੱਗੇ ਹੀ ਮਾਰੀਆਂ ਜਾਂਦੀਆਂ ਸੀ। ਜੀ। ਤੇ ਹੁਣ ਜਿਹੜਾ ਛੋਟਾ ਪੁਲ ਬਣਿਆ, ਇਹਦੇ ਨਾਲ ਤਾਂ ਹੁਣ ਸਾਡੀਆਂ 80-90% ਫਸਲ ਖਰਾਬ ਹੋਏਗੀ। ਜੀ। 10% ਹੀ ਫਸਲ ਬਚਣੀ ਆ। ਜੀ। ਤੇ ਉਹਦੇ ਕਰਕੇ ਤੁਹਾਨੂੰ ਪਤਾ ਇਲਾਕੇ ਦਾ ਬਹੁਤ ਨੁਕਸਾਨ ਆ। ਜੀ। ਤੇ ਉਹਦੇ ਵਾਸਤੇ ਅਸੀਂ ਪੁਲ ਦੀ ਮੰਗ ਕਰਨੇ ਆ, ਸਾਡਾ ਜਿਹੜਾ 200 ਫੁੱਟ ਜਿਹੜਾ ਪੁਲ ਆ ਉਹ ਬਣ ਜਾਏ ਤੇ ਸਾਡਾ ਮੰਗ ਜਿਹੜੀ ਵਧੀਆ ਹੋ ਜਾਏਗਾ ਕੰਮ ਸਾਡਾ।
ਜੀ।
ਠੀਕ ਹੈ ਸਰ।
ਤੇ ਸਰ, ਉੱਥੇ ਤੁਹਾਡੇ ਨਾਲ ਕੋਈ ਸੜਕ ਮਹਿਕਮੇ ਦੇ ਅਧਿਕਾਰੀ ਦੇ ਨਾਲ ਕਿਸੇ ਨਾਲ ਗੱਲਬਾਤ ਹੋਈ ਤੁਹਾਡੀ?
ਸਰ, ਨਹੀਂ, ਸਾਡੀ ਨਹੀਂ ਗੱਲ ਹੋਈ ਉਹਨਾਂ ਨਾਲ। ਸਰ, ਅਸੀਂ ਉਹਨਾਂ ਨਾਲ ਗੱਲ ਕਿਸ ਤਰ੍ਹਾਂ ਕਰ ਸਕਦੇ ਹਾਂ? ਜਿੰਨਾ ਚਿਰ ਅਸੀਂ ਉਹਨਾਂ ਨੂੰ ਕੀ ਕਹਿ ਰਹੇ ਹਾਂ, ਡੀਸੀ ਸਾਹਿਬ ਨੂੰ ਕਹਿ ਸਕਦੇ ਹਾਂ ਵੀ ਉਹ ਉਹਨਾਂ ਕੋਲ ਇਤਲਾਹ ਲੈ ਕੇ ਸਾਨੂੰ ਦੱਸਣ ਵੀ ਮਤਲਬ ਵੀ ਕਿੱਡਾ ਕੋਈ ਮੀਟਿੰਗ ਸਾਡੇ ਨਾਲ ਰੱਖਣ ਵੀ ਇੰਨਾ ਤੁਹਾਡਾ ਪੁਲ ਬਣੇਗਾ।
ਜੀ।
ਤੇ ਉਹ ਇਹ ਕਰਕੇ ਅੱਗੇ ਕਿਸਾਨਾਂ ਨਾਲ ਵੀ ਗੱਲ ਕਰ ਲਾਂਗੇ। ਜਿੰਨਾ ਸਾਡਾ ਮਤਲਬ ਪਹੁੰਚ ਤੱਕ ਉਹ ਸਹੀ ਸਹੀ ਲੱਗਦਾ ਸਾਨੂੰ, ਓਨਾ ਹੀ ਕਰ ਸਹੀ ਰਹੂਗਾ।
ਸਰ, ਪਿੱਛੇ ਜਿਹੇ ਪਾਣੀ ਆਇਆ ਸੀਗਾ, ਕਿੰਨੇ ਕਿੰਨੇ ਫੁੱਟ ਉੱਪਰ ਜੋ ਆ ਪਾਣੀ ਚੜ੍ਹ ਚੁੱਕਿਆ ਸੀ? ਅਜੇ ਰੋਡ ਬਣਿਆ ਵੀ ਨਹੀਂ ਸੀ, ਜਦੋਂ ਨਹੀਂ ਸੀ ਰੋਡ ਬਣਿਆ, ਉਦੋਂ ਪਾਣੀ ਕਾਫੀ ਮਾਤਰਾ 'ਚ ਆਇਆ ਸੀਗਾ। ਦੱਸਿਆ ਜਾਂਦਾ ਹੈ ਕਿ ਉੱਥੇ ਜੋ ਗੁੱਜਰ ਰਹਿੰਦੇ ਨੇ ਸੱਕੀ ਦੇ ਬੰਨ੍ਹ ਦੇ ਨਾਲ, ਉਹਨਾਂ ਦੀਆਂ ਜੋ ਝੁੱਗੀਆਂ ਆ, ਉਹ ਵੀ ਡੁੱਬ ਚੁੱਕੀਆਂ ਸੀ।
ਸਰ, ਉਹ ਤਾਂ ਹਰ ਸਾਲ ਹੀ ਹੁੰਦਾ ਇੱਦਾਂ, ਉਹ ਪਾਣੀ ਡੁੱਬਦੀਆਂ ਡੁੱਬਦੀਆਂ ਝੁੱਗੀਆਂ, ਗੁੱਜਰ ਨਿਕਲ ਜਾਂਦੇ ਜਦੋਂ ਪਾਣੀ ਆਉਂਦਾ ਉੱਥੇ।
ਜੀ।
ਉੱਥੋਂ ਪੁਲ ਤੋਂ ਲਾ ਕੇ ਤੇ 3 ਕਿਲੋਮੀਟਰ ਤੱਕ ਪਾਣੀ ਜਿਹੜਾ ਸੜਕ ਦੇ ਉੱਪਰੋਂ ਦੀ ਵਗਦਾ ਰਿਹਾ 2-2 ਫੁੱਟ।
ਜੀ।
3 ਕਿਲੋਮੀਟਰ ਸੜਕ ਤੋਂ ਪਾਣੀ ਜਦੋਂ 2-2 ਫੁੱਟ ਵਗ ਜਾਂਦਾ ਤਾਂ ਹੁਣ ਤੁਹਾਨੂੰ ਪਤਾ ਹੀ ਹੈ, ਪੁਲ ਛੋਟਾ ਤੇ ਥਾਂ ਪਾਣੀ ਕਿੱਥੋਂ ਲੰਘੂਗਾ?
ਜੀ। ਦੱਸਿਆ ਜਾਂਦਾ ਹੈ ਕਿ ਜੋ ਬਲੌਰਪੁਰ ਨੂੰ ਆਉਂਦੀ ਸੀਗੀ, ਨਾਲੀ ਆਉਂਦੀ ਸੀਗੀ ਇੱਕ, ਉਹ ਵੀ ਬਲੌਕ ਕਰ ਛੱਡੀ ਹੋਈ ਹੈ।
ਜੀ ਸਰ, ਉਹ ਸਰ ਨਾਲ ਨਾਲ ਹੀ ਨਾ ਉਹ ਵੱਡਾ ਰੋਡ ਹੋਣ ਕਰਕੇ ਬਲੌਕ ਹੋ ਗਈ ਨਾਲੀ।
ਤੇ ਹੁਣ ਉਸ ਪਿੰਡ ਦਾ ਜੋ ਪਾਣੀ ਆ, ਉੱਧਰ ਨੂੰ ਵੀ ਕੋਈ ਵਿਕਾਸ ਨਹੀਂ, ਉਹ ਵੀ ਡੁੱਬ ਸਕਦਾ ਕਿਸੇ ਟਾਈਮ ਵੀ।
ਜ਼ਰੂਰ ਜੀ, ਉਹ ਜ਼ਰੂਰ ਡੁੱਬੇਗਾ ਉਹ ਵੀ।
ਜੀ।
ਜਦੋਂ ਕਿਸੇ ਪਾਸੇ ਨੂੰ ਪਾਣੀ ਨਾ ਨਿਕਲਿਆ ਤੇ ਪਰ ਉਹ ਡੁੱਬਣਾ ਹੀ ਡੁੱਬਣਾ ਪਿੰਡ।
ਜੀ।
ਉਹ ਸਾਰਾ ਪਾਣੀ ਜਦੋਂ ਫਿਰ ਸੜਕ ਟੱਪ ਕੇ ਛੋਟੀ ਸੜਕ ਇੱਕ ਪਿੰਡ ਬਲੌਰਪੁਰ ਵੱਲ ਨੂੰ ਆਉਂਦੀ, ਉਹ ਪਾਣੀ ਉੱਪਰੋਂ ਲੰਘੇਗਾ, ਬਾਅਦ ਸਾਡੇ ਪੁਲ, ਉਹ ਪੁਲ ਵੱਲ ਨੂੰ ਹੀ ਪਾਣੀ ਆਉਣਾ ਹੈ।
ਜੀ।
ਤੇ ਉਹ ਕਾਫੀ ਟਾਈਮ ਦਿਨਾਂ 'ਚ ਲੰਘੇਗਾ ਪਾਣੀ। ਅੱਗੇ 15-15 ਦਿਨ ਤਾਂ ਅੱਗੇ ਲੱਗ ਜਾਂਦਾ ਹੁੰਦਾ ਸੀ ਪਾਣੀ ਲੰਘਦਿਆਂ। ਹੁਣ ਤਾਂ ਮੇਰੇ ਹਿਸਾਬ ਨਾਲ 1-2 ਮਹੀਨੇ ਤੱਕ ਪਾਣੀ ਮਸਾਂ ਖਿੱਚੂਗਾ ਪੁਲ।
ਜੀ, ਜੀ, ਜੀ।
ਹਾਂਜੀ।
ਠੀਕ ਹੈ। ਅੱਛਾ ਜੀ, ਹੁਣ ਸਾਡੇ ਨਾਲ ਗੁਰਪ੍ਰੀਤ ਸਿੰਘ ਜੀ ਜੁੜ ਚੁੱਕੇ ਨੇ, ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਨੀ ਚਾਹਾਂਗੇ। ਅੱਛਾ ਸਰ, ਤੁਹਾਡਾ ਸੱਕੀ ਦੇ ਨਾਲ ਹੀ ਪਿੰਡ ਪੈ ਜਾਂਦਾ ਵਾ ਨਬੀ ਨਗਰ, ਕੁਝ ਦੂਰੀ ਤੇ ਆ। ਤੇ ਸਰ, ਕਿੰਨੇ ਕਿੱਲਿਆਂ ਦੀ ਤਬਾਹੀ ਹੋ ਸਕਦੀ ਆ ਜੇ ਇਹ ਪੁਲ ਖੁੱਲ੍ਹਾ ਨਾ ਹੋਵੇ ਤੇ?
ਸਭ ਤੋਂ ਪਹਿਲਾਂ ਤੇ ਧੰਨਵਾਦ ਤੁਹਾਡਾ। ਜੀ। ਤੁਸੀਂ ਉੱਦਣ ਵੀ ਆਏ ਸੀਗੇ ਤੇ ਇੰਟਰਵਿਊ ਲਈ ਸੀ। ਤੁਸੀਂ ਦੇਖ ਸਕਦੇ ਕਿ ਕਿੰਨੇ ਕਿਸਾਨ ਜਥੇਬੰਦੀਆਂ ਉੱਥੇ ਇਕੱਠੀਆਂ ਹੋਈਆਂ ਸੀਗੀਆਂ, ਕਿੰਨੇ ਹੀ ਕਿਸਾਨ ਜਿੰਨਿਆਂ ਦੀ ਜ਼ਮੀਨ ਮਾਰੀ ਜਾਂਦੀ ਆ, ਉਹ ਸਾਰੇ ਉੱਥੇ ਇਕੱਠੇ ਹੋਏ ਸੀ ਮੀਟਿੰਗ ਦੇ ਵਿੱਚ ਜੀ। ਤੇ ਡੀਸੀ ਸਾਹਿਬ ਨੂੰ ਮੰਗ ਪੱਤਰ ਵੀ ਦੇ ਕੇ ਆਏ ਆ। ਉਸ ਤੋਂ ਬਾਅਦ ਅਸੀਂ ਇੱਥੇ ਇਹਨਾਂ ਨਾਲ, ਠੇਕੇਦਾਰ ਨਾਲ, ਇੰਜੀਨੀਅਰ ਨਾਲ ਪਹੁੰਚ ਵੀ ਕੀਤੀ ਆ ਗੱਲ ਕਰਨ ਦੀ। ਚਲੋ ਹੋਈ ਨਹੀਂ ਵੈਸੇ, ਕਰਨ ਦੀ ਕੀਤੀ ਕੋਸ਼ਿਸ਼। ਉੱਥੇ ਉਹਨਾਂ ਦੇ ਕੋਈ ਮੁਲਾਜ਼ਮ ਸੀ, ਉਹਨਾਂ ਨੂੰ ਕਿਹਾ ਸੀ ਕਿ ਕੰਮ ਬੰਦ ਕਰ ਦਿਓ, ਉਹਨਾਂ ਨਹੀਂ ਕੀਤਾ। ਤੇ ਜੇ ਭਾਜੀ ਤੁਸੀਂ ਪੈਲੀ ਦੀਆਂ ਗੱਲ ਕਰਦੇ ਹੋ, ਤੇ ਇੱਥੋਂ 6000 ਤੋਂ 7000 ਕਿੱਲਾ, ਜਿਹੜੇ ਸਾਡੇ ਆਹ 20 ਪਿੰਡ ਨੇ, ਇਹਨਾਂ ਦੀ ਜ਼ਮੀਨ ਸਾਰੀ ਦੀ ਸਾਰੀ ਤਬਾਹ ਹੋ ਜਾਏਗੀ। ਜਿੱਦਾਂ ਜੋਧ ਸਿੰਘ ਜੀ ਹੁਣੀ ਦੱਸ ਕੇ ਗਏ ਹੀ ਆ ਤੁਹਾਨੂੰ ਕਿ ਆਪਣਾ ਪਹਿਲਾਂ 3 ਫੁੱਟ ਪਾਣੀ ਸੜਕ ਦੇ ਉੱਤੋਂ ਦੀ ਉੱਚਾ ਲੰਘਦਾ ਸੀਗਾ, ਉਹ ਇਸ ਕਰਕੇ 3 ਕਿਲੋਮੀਟਰ ਤੱਕ ਆ, ਉਹ ਇਸ ਕਰਕੇ ਕਿ ਸੜਕ ਡਾਊਨ ਸੀਗੀ। ਹੁਣ ਤੇ ਸਰ ਧੁੱਸੀ ਬੰਨ੍ਹ ਬੰਨ੍ਹਤਾ ਇੱਥੇ।
10 ਫੁੱਟ ਉੱਪਰ।
10 ਫੁੱਟ ਉੱਚੀ ਸੜਕ ਹੋ ਗਈ ਹੈ ਜੀ, ਤੇ ਜਿਹਦੇ ਨਾਲ ਇੱਥੇ ਲੋਕ ਮਰਨਗੇ, ਜਾਨੀ ਮਾਨੀ ਨੁਕਸਾਨ ਹੋਏਗਾ ਜੀ ਇੱਥੇ। ਫਸਲਾਂ ਦਾ ਤੇ ਹੁਣ ਗੱਲ ਹੀ ਛੱਡੋ, ਜਾਨੀ ਮਾਨੀ ਨੁਕਸਾਨ ਹੋਏਗਾ ਜੇ ਇਸ ਨੂੰ ਪੁਲ ਦਾ ਦਰ ਵੱਡਾ ਨਹੀਂ ਕੀਤਾ ਜਾਂਦਾ ਤੇ।
ਜੀ।
ਧੰਨਵਾਦ।